ਸਤਿ ਸ਼੍ਰੀ ਅਕਾਲ ਜੀ। ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਹੋਮ ਸਾਇੰਸ ਡਿਪਾਰਟਮੈਂਟ ਵੱਲੋਂ ਅੱਜ ਇੱਕ ਐਗਜ਼ੀਬਿਸ਼ਨ ਲਗਾਇਆ ਗਿਆ ਹੈ। ਇਸ ਐਗਜ਼ੀਬਿਸ਼ਨ ਦੇ ਤਹਿਤ ਬੱਚਿਆਂ ਨੇ ਅਲੱਗ-ਅਲੱਗ ਚੀਜ਼ਾਂ ਬਣਾਈਆਂ ਹਨ ਤੇ ਅਸੀਂ ਉਹਨਾਂ ਚੀਜ਼ਾਂ ਦੀ ਇੱਕ ਲੁੱਕ ਲਈ ਜਾ ਰਹੇ ਹਾਂ। ਅੱਗੇ ਐਗਜ਼ੀਬਿਸ਼ਨ ਦੇ ਵਿੱਚ ਐਂਟਰ ਕਰਾਂਗੇ। ਉਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਸਖੀ ਸਹੇਲੀ ਇੱਕ ਬ੍ਰਾਂਡ ਹੈ ਜੋ ਹੋਮ ਸਾਇੰਸ ਸੁਸਾਇਟੀ ਵੱਲੋਂ ਅੱਜ ਲਾਂਚ ਕੀਤਾ ਜਾ ਰਿਹਾ ਹੈ। ਹਾਂਜੀ, ਇਸ ਐਗਜ਼ੀਬਿਸ਼ਨ ਦੀ ਪਹਿਲੀ ਸਟਾਲ ਹੈ ਰੈਸਿਨ ਆਰਟ। ਹਾਂਜੀ ਹਾਂਜੀ ਸਟੂਡੈਂਟਸ, ਕੀ ਬਣਾਇਆ ਤੁਸੀਂ?
ਮੈਮ, ਮੈਂ ਰੇਜ਼ਨ ਆਰਟ, ਮੈਮ ਮੈਂ ਬੀ ਏ ਫਸਟ ਦੀ ਵਿਦਿਆਰਥਣ ਹਾਂ ਅਤੇ ਮੈਮ, ਰੇਜ਼ਨ ਆਰਟ ਦੇ ਵਿੱਚ ਅਸੀਂ ਫਲਾਵਰ ਯੂਜ਼ ਕੀਤੇ ਹੈ ਅਤੇ ਸਟੋਨ ਯੂਜ਼ ਕੀਤੇ ਅਤੇ ਮੈਮ, ਇਹ ਰੇਜ਼ਨ ਆਰਟ ਚੌਵੀ ਘੰਟੇ ਲਈ ਅਸੀਂ ਡਰਾਈ ਕੀਤਾ ਜੀ ਅਤੇ ਬਾਅਦ ਦੇ ਵਿੱਚ ਇਹ ਕੀ ਰਿੰਗ ਬਣ ਗਈ।
ਹਾਂਜੀ, ਬੱਚੇ ਨੇ ਸਟਾਲ ਦੇ ਵਿੱਚ ਕੁਝ ਆਪਣੇ ਰੇਜ਼ਨ ਆਰਟ ਦੀਆਂ ਆਈਟਮਸ ਇਹਨੇ ਸ਼ੋ ਕੀਤੀਆਂ ਨੇ, ਕੀਰਿੰਗਸ ਬਣਾਏ ਨੇ ਜੋ ਨੈਚੁਰਲ ਫਲਾਵਰਸ ਜਾਂ ਗਲਿਟਰਸ ਇਹਨਾਂ ਨੇ ਯੂਜ਼ ਕੀਤੇ। ਬਹੁਤ ਹੀ ਅੱਛੀ ਆਈਟਮ। ਨੈਕਸਟ ਆਰਟੀਕਲ, ਹਾਂਜੀ ਬੱਚੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ ਹੈ, ਮੈਂ ਬੀ ਏ ਵਨ ਦੀ ਵਿਦਿਆਰਥਣ ਹਾਂ। ਮੇਰੀ ਸਪੈਸ਼ਲਿਟੀ ਹੈਗੀ ਹੈ ਐਮਬਰਾਇਡਰੀ ਐਂਡ ਪੇਂਟਿੰਗ। ਇੱਥੇ ਜਿਵੇਂ ਤੁਹਾਨੂੰ ਇੱਕ ਸੈਂਪਲ ਦਿਖਾਇਆ ਗਿਆ, ਇਸ ਤਰ੍ਹਾਂ ਦਾ ਕੋਈ ਵੀ ਤੁਸੀਂ ਡਿਜ਼ਾਇਨ ਕਸਟਮਾਈਜ਼ ਕਰਵਾ ਸਕਦੇ ਹੋ ਮੇਰੇ ਤੋਂ। ਤੁਸੀਂ ਇਹ ਫਰੇਮ ਦੇ ਵਿੱਚ ਵੀ ਕਸਟਮਾਈਜ਼ ਕਰਾ ਸਕਦੇ ਹੋ ਜਾਂ ਕੋਈ ਸੂਟ ਵਗੈਰਾ ਕਰਾਉਣਾ ਹੋਵੇ ਤਾਂ ਉਹ ਵੀ ਕਰਵਾ ਸਕਦੇ ਹੋ।
ਨੈਕਸਟ ਜਿਹੜੀ ਸਟਾਲ ਹੈ stitching pattern, different style during ਇਹਨਾਂ ਨੇ ਆਪਣੇ ਕੋਰਸ ਕੀਤੇ ਆ ਤੇ ਅੱਜ ਬੱਚਿਆਂ ਨੇ ਉਹਦੀ ਇੱਕ ਸਟਾਲ ਲਾਈ ਹੈ। ਹਾਂਜੀ ਬੱਚਾ, ਤੁਸੀਂ ਆਪਣੇ ਇਸ ਸਟਾਲ ਬਾਰੇ ਕੁਝ ਬੋਲਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਲਵਿੰਦਰ ਕੌਰ, ਮੈਂ ਫੈਸ਼ਨ ਡਿਜ਼ਾਇਨਿੰਗ ਦੀ ਸਟੂਡੈਂਟ ਹਾਂ ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇੱਥੇ ਫੈਬਰਿਕ ਜਿਹੜੇ ਪੇਂਟ ਵੀ ਕੀਤੇ ਨੇ ਅਤੇ ਕਢਾਈ ਵਗੈਰਾ ਵੀ ਕੀਤੀ ਹੈ ਅਤੇ ਉਹਨਾਂ ਦੀ ਸਟੋਲ ਲਗਾਈ ਹੈ ਅਤੇ ਜੇ ਕਿਸੇ ਨੇ ਇਹਨਾਂ ਨੂੰ ਪੇਂਟ ਜਾਂ ਵਰਕ ਕਰਵਾਉਣਾ ਹੋਵੇ ਤਾਂ ਉਹ ਕਰਵਾ ਸਕਦਾ।
ਹਾਂਜੀ, thank you ਬੱਚੇ। ਬਹੁਤ ਹੀ ਅੱਛੀ ਹੈਂਡ ਪੇਂਟਿੰਗ ਵੀ ਹੈ, ਕੁਝ ਬਲੌਕ ਪੇਂਟਿੰਗ ਵੀ ਹੈ, ਹੈਂਡ ਐਮਬਰਾਇਡਰਡ ਕੁਝ ਨੇ, ਆਪਣਾ ਕੋਈ ਬੁਟੀਕ ਰਨ ਕਰ ਸਕਦੇ ਆ ਤੇ ਬਹੁਤ ਹੀ ਅੱਛੇ ਆਰਟੀਕਲ ਇਹਨਾਂ ਨੇ। ਹੇਅਰ ਅਸੈਸਰੀਜ਼ ਬੱਚਿਆਂ ਵੱਲੋਂ ਬਣਾਈਆਂ ਗਈਆਂ ਨੇ ਵੇਸਟ ਮਟੀਰੀਅਲ ਦੀਆਂ ਤੇ ਕੁਝ ਇਹਨਾਂ ਨੇ ਥਾਲੀ ਕਵਰ ਵੀ ਬਣਾਏ ਆ ਬੱਚਿਆਂ ਨੇ। ਹਾਂਜੀ ਬੱਚੇ।
ਮੈਮ, ਇਹ ਮੇਰਾ ਸੈਕਿੰਡ ਸਟੋਲ ਹੈਗੀ ਆ। ਇਹਦੇ ਵਿੱਚ ਮੈਂ ਡਿਨਰ ਟੇਬਲ ਦੀ ਕੁਛ ਆਪਣੇ ਰੱਖਣ ਨੂੰ ਥਾਲੀ ਵਗੈਰਾ, ਇਹ ਮੈਂ ਜੂਟ ਦੇ ਉੱਤੇ ਬਣਾਈ ਹੋਈ ਨੇ, ਨਾਲ ਇਹਦੇ ਲੈਸ ਵੀ ਲਗਾਈ ਹੋਈ।
ਪਾਕਟਸ ਬੱਚਿਆਂ ਨੇ ਬਣਾਈਆਂ ਨੇ, ਜਿਵੇਂ ਗੋਗਲਸ ਕਵਰ ਬਣਾਏ ਨੇ, ਬੁੱਕ ਕਵਰ ਵੀ ਬੱਚਿਆਂ ਨੇ ਬਣਾਏ ਨੇ, ਕੁਝ ਐਮਬਰਾਇਡਰੀ ਸਟਾਈਲ ਯੂਜ਼ ਕੀਤੇ ਨੇ। ਬਹੁਤ ਹੀ ਅੱਛੀ ਇਹਨਾਂ ਦੀ ਇਹ ਸਟਾਲ ਹੈ ਜਿਹਦੇ ਵਿੱਚ ਇਹਨਾਂ ਨੇ ਡਿਫਰੈਂਟ ਐਮਬਰਾਇਡਰੀ ਪੈਟਰਨ ਯੂਜ਼ ਕੀਤੇ ਆ, ਡਿਫਰੈਂਟ ਸਟਿਚਸ ਇਹਨਾਂ ਨੇ ਯੂਜ਼ ਕੀਤੇ ਨੇ। ਕਰੋਸ਼ੀਆ ਦੇ ਆਰਟੀਕਲ ਵੀ ਬੱਚਿਆਂ ਨੇ ਇੱਥੇ ਸ਼ੋਅ ਕੀਤੇ ਨੇ ਤੇ ਕੁਝ ਆਈਟਮਸ ਹੈਗੀਆਂ ਸਟੋਨ ਪੇਂਟਿੰਗ ਦੀਆਂ। ਬਹੁਤ ਹੀ ਅੱਛੀ ਸਟੋਨ ਦੇ ਉੱਤੇ ਇਹਨਾਂ ਨੇ ਬੱਚਿਆਂ ਨੇ ਪੇਂਟਿੰਗ ਕੀਤੀ ਆ ਤਾਂ ਕਿ ਜੋ ਵੀ ਕਸਟਮਰ ਆਏ ਇੱਥੋਂ ਪਰਚੇਜ਼ ਵੀ ਕਰ ਸਕਦੇ ਆ ਜੀ। ਪ੍ਰਾਈਸ ਉਹਨਾਂ ਨੇ ਨਾਲ ਲਿਖਿਆ। ਬਹੁਤ ਹੀ ਅੱਛੇ ਇਅਰਿੰਗਸ ਬੱਚਿਆਂ ਨੇ ਆਪਣੇ ਹੱਥ ਦੇ ਨਾਲ ਡਿਜ਼ਾਈਨ ਕੀਤੇ ਨੇ। ਬਹੁਤ ਹੀ ਮਿਹਨਤ ਵਾਲਾ ਕੰਮ ਹੈ ਜੋ ਬੱਚਿਆਂ ਨੇ ਅੱਜ ਇੱਥੇ ਸ਼ੋਅ ਕਰ ਰਹੇ ਨੇ। ਨੈਕਸਟ ਜਿਹੜੀ ਸਟਾਲ ਹੈ ਉਹ ਟਾਈ ਐਂਡ ਡਾਈ ਦੀ ਹੈ। ਟਾਈ ਐਂਡ ਡਾਈ ਦੇ ਪੈਟਰਨਸ ਬੱਚਿਆਂ ਨੇ ਆਪਣੇ ਕੋਰਸ ਦੇ ਵਿੱਚ ਇਹਨਾਂ ਨੇ ਚੀਜ਼ਾਂ ਸਿੱਖੀਆਂ ਤੇ ਅੱਜ ਉਸ ਦੀ ਇੱਕ ਸਟਾਲ ਲਾਈ ਹੈ ਜਿਹਦੇ ਵਿੱਚ ਇਹਨਾਂ ਨੇ ਪਾਕਟਸ ਵਾਲੇ ਇਹ ਹੈਂਗਿੰਗ ਪਾਕਟਸ ਇਹਨਾਂ ਨੇ ਦਿੱਤੀ ਆ, ਘਰ ਦੇ ਆਰਟੀਕਲਸ, ਕੁਛ ਕੁਸ਼ਨ ਕਵਰ, ਤੇ ਇਹ ਪੈਚ ਵਰਕ ਦੇ ਨਾਲ ਇਹਨਾਂ ਨੇ ਡਿਜ਼ਾਈਨ ਕੀਤੀ ਹੈ ਬੈੱਡ ਸ਼ੀਟ, ਪਿਲੋ ਕਵਰਸ। ਬਹੁਤ ਹੀ ਸੋਹਣੇ ਇਹਨਾਂ ਨੇ ਇੱਥੇ ਸ਼ੋਕੇਸ ਕੀਤਾ ਹੈ ਆਪਣੇ ਆਰਟ ਦਾ। ਵੇਰੀਅਸ ਆਰਟ ਸਕੀਮ ਬੈਗਸ ਹੈ, ਜਿੱਦਾਂ ਆਪਾਂ ਗਰੋਸਰੀ ਲਈ ਜਾਂ ਵੈਜੀਟੇਬਲ ਖਰੀਦਣ ਲਈ ਜਾਂਦੇ ਹਾਂ ਤਾਂ ਪੋਲੀ ਬੈਗ ਦੀ ਬਜਾਏ ਆਪਾਂ ਇਹਨਾਂ ਨੂੰ ਹੈਂਡਮੇਡ ਬੈਗਸ ਨੂੰ ਯੂਜ਼ ਕਰ ਸਕਦੇ ਹਾਂ। ਤਾਂ ਇਨਵਾਇਰਮੈਂਟ ਫਰੈਂਡਲੀ ਇੱਕ ਇਹਨਾਂ ਦਾ ਮੈਸੇਜ ਜਾ ਰਿਹਾ ਬੱਚਿਆਂ ਦਾ, ਜੋ ਬਹੁਤ ਇਹਦੀ ਬੁਟੀਕ ਦੀ ਸਟਾਲ ਹੈ, ਜਿਹਦੇ ਵਿੱਚ ਉਹਨਾਂ ਨੇ ਹੈਂਡ ਪੇਂਟਡ ਜੁੱਤੀ ਰੱਖੀ ਹੈ। ਬਹੁਤ ਹੀ ਅੱਛਾ ਆਰਟ ਹੈ, ਜਿਸ ਤਰ੍ਹਾਂ ਦਾ ਸੂਟ ਹੈ ਨਾਲ ਦੀ ਉਹਨਾਂ ਨੇ ਜੁੱਤੀ ਤਿਆਰ ਕੀਤੀ ਹੈ। ਬਹੁਤ ਹੀ ਅੱਛਾ ਐਗਜ਼ੀਬਿਸ਼ਨ ਜੋ ਹੋਮ ਸਾਇੰਸ ਡਿਪਾਰਟਮੈਂਟ ਦੀ ਇੱਕ ਸਟੂਡੈਂਟਸ ਨਾਲ ਕੋਲੈਬੋਰੇਟ ਹੋ ਕੇ ਇੱਕ ਆਈਟਮ ਜਿਹੜਾ ਹੈ ਐਗਜ਼ੀਬਿਸ਼ਨ ਲਗਾਇਆ ਗਿਆ ਹੈ। ਬਹੁਤ ਹੀ ਅੱਛੀ ਐਫਰਟ ਬੱਚਿਆਂ ਦੀ। ਸਕਿੱਲ ਡਿਵੈਲਪਮੈਂਟ ਜਿਹੜੇ ਕੋਰਸਿਸ ਹੈਗੇ ਆ ਜਾਂ ਉਸ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਅਗਰ ਆਪਾਂ ਬੱਚਿਆਂ ਦੇ ਸਕਿੱਲ ਨੂੰ ਇੰਪਰੂਵ ਕਰਨ ਦੀ ਗੱਲ ਕਰੀਏ ਤਾਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਜਿਹੜਾ ਸਟਾਫ ਮੈਂਬਰ ਹੈ ਜਾਂ ਮੈਨੇਜਮੈਂਟ ਹੈ, ਸਕਿੱਲ ਡਿਵੈਲਪਮੈਂਟ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਕਰਦੀ ਹੈ ਤੇ ਇਹ ਇੱਕ ਨਮੂਨਾ ਪੇਸ਼ ਕਰ ਰਿਹਾ ਐਗਜ਼ੀਬਿਸ਼ਨ ਸਕਿੱਲ ਡਿਵੈਲਪਮੈਂਟ।
ਸਤਿ ਸ਼੍ਰੀ ਅਕਾਲ ਜੀ, ਮੈਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੀ ਵਿਦਿਆਰਥਣ ਹਾਂ, ਬੀ ਏ ਫਸਟ ਵਿੱਚ ਪੜ੍ਹਦੀ ਹਾਂ। ਅੱਜ ਅਸੀਂ ਕੈਫਟੇਰੀਆ ਲਗਾਇਆ, ਜਿਸ ਦੇ ਦੌਰਾਨ ਅਸੀਂ ਪਾਓ ਭਾਜੀ, ਕਿੰਨੂ ਫਿਸ਼ ਬਣਾਇਆ, ਬਿਲਕੁਲ ਔਰਗੈਨਿਕ ਅਤੇ ਹਰਬਲ ਹੈ।
ਹਾਂਜੀ, ਇਸ ਐਗਜ਼ੀਬਿਸ਼ਨ ਦੀ ਜਿਹੜੀ ਨੈਕਸਟ ਸਟਾਲ ਆਪਣੀ ਇੱਕ ਫਰੈਂਡ ਵੱਲੋਂ ਲਗਾਈ ਗਈ ਹੈ, ਉਹ ਹੈ ਬੁਟੀਕ ਵਾਲੀ ਸਟਾਲ। ਬੁਟੀਕ ਆਈਟਮ ਹੈਗੀਆਂ ਇਹਨਾਂ ਦੀਆਂ ਸਾਰੀਆਂ, ਜੋ ਵੀ ਇਹ ਵਰਕ ਕਰਦੇ ਹੈ ਉਹਨਾਂ ਨੇ ਸ਼ੋਅ ਕੀਤਾ ਹੈ। ਹਾਂਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਕੌਰ ਹੈ ਅਤੇ ਮੈਂ ਹੁਣ ਆਪਣਾ ਇੱਥੋਂ ਸਟੂਡੈਂਟ ਰਹੀ ਹਾਂ ਮਾਤਾ ਸਾਹਿਬ ਕੌਰ ਕਾਲਜ ਦੀ, ਅਤੇ ਹੁਣ ਮੈਂ ਆਪਣਾ ਬੁਟੀਕ ਰਨ ਕਰ ਰਹੀ ਹਾਂ ਅਤੇ ਇੱਕ ਅੱਜ ਮੌਕਾ ਦਿੱਤਾ ਮੈਨੂੰ ਮਾਤਾ ਸਾਹਿਬ ਕੌਰ ਕਾਲਜ ਨੇ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬਹੁਤ ਹੀ ਅੱਛੀਆਂ ਆਈਟਮ ਮੈਮ ਨੇ ਜੋ ਇੱਥੇ ਲੈ ਕੇ ਆਏ ਨੇ, ਸੂਟ ਵੀ ਹੈ, ਦੁਪੱਟਾ ਵੀ ਹੈ, ਕਿ ਸਕਿੱਲ ਡਿਵੈਲਪਮੈਂਟ ਦਾ ਇੱਕ ਬੈਸਟ ਐਗਜ਼ਾਮਪਲ ਜਿਹੜਾ ਹੈਗਾ ਹੋਮ ਸਾਇੰਸ ਡਿਪਾਰਟਮੈਂਟ ਵੱਲੋਂ ਕਿ ਇਹ ਆਪਣਾ ਅੱਜ ਬੁਟੀਕ ਵੀ ਰਨ ਕਰ ਰਹੇ ਨੇ। Thank you ma'am. ਹਾਂਜੀ ਬੱਚੇ।
ਸਤਿ ਸ਼੍ਰੀ ਅਕਾਲ ਜੀ, ਅਸੀਂ ਹੋਮ ਸਾਇੰਸ ਡਿਪਾਰਟਮੈਂਟ ਦੇ ਸਟੂਡੈਂਟ ਹਾਂ। ਅਸੀਂ ਸਖੀ ਸਹੇਲੀ ਐਗਜੀਬਿਸ਼ਨ ਦੇ ਤਹਿਤ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੇਲ ਕਰ ਰਹੇ ਹਾਂ ਬਿਨਾਂ ਮਿਲਾਵਟ ਤੋਂ। ਸਭ ਤੋਂ ਪਹਿਲਾਂ ਅਸੀਂ ਗੁਲਾਬ ਦਾ ਸ਼ਰਬਤ ਤਿਆਰ ਕੀਤਾ ਅਤੇ ਫਿਰ ਕੀਨੂੰ ਦਾ ਸਕੈਸ਼, ਅਤੇ ਇਸ ਤੋਂ ਬਾਅਦ ਅਸੀਂ ਮਿਕਸ ਫਰੂਟ ਦਾ ਜੈਮ ਔਰ ਗਾਜਰ ਔਰ ਗੋਭੀ ਦਾ ਮਿੱਠਾ ਅਚਾਰ, ਅਤੇ ਇਸ ਤੋਂ ਬਾਅਦ ਆਮਲੇ ਦੀ ਚਟਨੀ, ਔਰ ਇਸ ਤੋਂ ਬਾਅਦ ਅਸੀਂ ਨਿੰਬੂ ਦਾ ਅਚਾਰ ਅਤੇ ਜੈਮ ਤਿਆਰ ਕੀਤਾ ਜੀ ਅਸੀਂ ਪਾਈਨਐਪਲ ਦਾ। ਇਸ ਤੋਂ ਬਾਅਦ ਅਸੀਂ ਜਲਜੀਰਾ ਵੀ ਤਿਆਰ ਕੀਤਾ, ਜੋ ਅਸੀਂ ਹੁਣ ਗਰਮੀਆਂ ਦੇ ਵਿੱਚ ਇਸ ਨੂੰ ਬਣਾ ਕੇ ਵੀ ਘਰ ਪੀ ਸਕਦੇ ਹਾਂ।
ਇਹ ਸਭ ਕੁਝ ਹੋਮ ਸਾਇੰਸ ਡਿਪਾਰਟਮੈਂਟ ਦੇ ਬੱਚਿਆਂ ਵੱਲੋਂ ਬਣਾਇਆ ਗਿਆ ਹੈ ਜੀ, ਜਿਹੜਾ ਬਿਲਕੁਲ ਕੈਮੀਕਲ ਫ੍ਰੀ ਹੈ ਤੇ ਬੱਚਿਆਂ ਨੇ ਹੱਥ ਨਾਲ ਤਿਆਰ ਕੀਤਾ ਹੈ। ਬਾਜ਼ਾਰੀ ਆਈਟਮਾਂ ਨੂੰ ਅਗਰ ਆਪਾਂ ਦੂਰ ਕਰੀਏ ਤਾਂ ਆਪਣੀ ਸਿਹਤ ਦੇ ਨਾਲ ਸਮਝੌਤਾ ਨਾ ਕਰੀਏ ਤੇ ਘਰ ਤੋਂ ਬਣੀਆਂ ਹੋਈਆਂ ਚੀਜ਼ਾਂ ਅਗਰ ਆਪਾਂ ਖਾਂਦੇ ਹਾਂ ਤਾਂ ਆਪਾਂ ਸਿਹਤਮੰਦ ਰਹਿ ਸਕਦੇ ਹਾਂ। ਬਹੁਤ ਅੱਛਾ ਮੈਸੇਜ ਬੱਚੇ ਤੁਸੀਂ ਡਿਸਪਲੇ ਕਰ ਰਹੇ ਹੋ। ਸਖੀ ਸਹੇਲੀ ਬ੍ਰਾਂਡ ਦੇ ਤਹਿਤ ਇਹ ਨੈਕਸਟ ਸਟਾਲ ਹੈ ਜੀ।
ਅਸੀਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਸਟੂਡੈਂਟ ਹਾਂ। ਅਸੀਂ ਅੱਜ ਆਰਗੈਨਿਕ ਕਲਰ ਜੋ ਕਿ ਹੋਲੀ ਲਈ ਤਿਆਰ ਕੀਤੇ ਗਏ ਹਨ, ਇਹ ਫਰੂਟਸ, ਵੈਜੀਟੇਬਲਸ ਐਂਡ ਫਲਾਵਰਸ ਤੋਂ ਤਿਆਰ ਕੀਤੇ ਗਏ ਹਨ, ਜਿਨ੍ਹਾਂ ਦਾ ਕੋਈ ਵੀ ਜਿਨ੍ਹਾਂ ਵਿੱਚ ਕੋਈ ਵੀ ਕੈਮੀਕਲ ਮੌਜੂਦ ਨਹੀਂ ਹੈ।
ਮਤਲਬ ਕਿ ਕੋਈ ਵੀ ਸਾਈਡ ਇਫੈਕਟ ਨਹੀਂ ਹੈ ਅਗਰ ਤੁਸੀਂ ਇਹਨਾਂ ਰੰਗਾਂ ਨੂੰ ਅਗਰ ਹੋਲੀ ਤੇ ਯੂਜ਼ ਕਰਦੇ ਹੋ। ਕਲਰ ਹੈ, ਹਰਬਲ ਕਲਰ ਹੈ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ। ਬੱਚੇ, ਬਹੁਤ ਹੀ ਅੱਛਾ ਐਫਰਟ ਜੋ ਐਨਵਾਇਰਮੈਂਟ ਫਰੈਂਡਲੀ ਹੈ, ਹੈਲਥ ਲਈ ਫਰੈਂਡਲੀ ਹੈ। Thank you so much.